ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਆਪਣੇ ਅਲੱਗ-ਅਲੱਗ ਕਿਸਮਾਂ ਦੀਆਂ ਦੇਸੀ ਹਲਦੀਆਂ ਨੇ। ਜਿਹੜੀ ਇਹ ਹਲਦੀ ਦੀ ਫਸਲ ਹੈ ਤੇ ਇਹ ਤਕਰੀਬਨ ਮੇਰੇ ਕੱਦ ਤੋਂ ਉੱਚੀ ਹੋ ਜੂਗੀ, ਹਾਲੇ ਕੋਈ ਸਮਾਂ ਹੈਗਾ। ਤੇ ਇਹ ਜਿਹੜੀ ਹਲਦੀ ਆ ਦੇਸੀ, ਆਪਾਂ ਇਹਨੂੰ ਫਰਵਰੀ 'ਚ ਵੱਟਣਾ, ਪਰ ਜਿਹੜੇ ਰਿਜ਼ਲਟ ਨੇ ਬੜੇ ਸ਼ਾਨਦਾਰ ਆ ਰਹੇ ਨੇ। ਦੇਖਣ ਨੂੰ ਬੜੀ ਸੋਹਣੀ ਲੱਗਦੀ ਹੈ। ਥਾਂ ਥਾਂ ਇਹਦੇ ਵਿੱਚ ਫੁੱਲ ਵੀ ਖਿੜ ਚੁੱਕੇ ਨੇ। ਤੇ ਆਪਾਂ ਬਾਹਰਲੀ ਸਾਈਡ ਦਿਖਾਉਂਦੇ, ਵਿੱਚ ਵੀ ਫੁੱਲ ਨੇ, ਬਾਹਰ ਵੀ ਇੱਕ ਫੁੱਲ ਖਿੜਿਆ ਹੋਇਆ ਸੀਗਾ, ਆਹ ਦੇਖੋ। ਤੇ ਕੁਦਰਤ ਕਿਸਾਨ ਨੂੰ ਕੁਦਰਤੀ ਖੇਤੀ 'ਚ ਤੋਹਫੇ ਬਖਸ਼ਦੀ ਆ। ਤੇ ਤੁਸੀਂ ਬਿਲਕੁਲ ਘੱਟ ਖਰਚਾ ਕਰਕੇ ਜੇ ਫਸਲ ਇੰਨੀ ਉੱਚੀ ਲੈ ਸਕਦੇ ਹੋ, ਕਿਉਂਕਿ ਕਾਰਨ ਕੀ ਆ, ਆਪਾਂ ਅਕਸਰ ਗੱਲ ਕਰਦੇ ਆ ਵੀ ਮਿੱਟੀ ਪੋਲੀ ਹੁੰਦੀ ਚਲੇ ਜਾਂਦੀ ਆ, ਪਾਣੀ ਵੀ ਸੋਖਦੀ ਆ, ਹਰੇਕ ਚੀਜ਼ ਸਾਂਭਦੀ ਆ ਤੇ ਡਿਜ਼ਾਈਨ ਵੀ ਇਸ ਤਰ੍ਹਾਂ ਦਾ। ਸੋ ਆਪਾਂ ਕੁਦਰਤੀ ਖੇਤੀ ਦਾ ਮਾਡਲ ਆ ਜਿਹੜਾ ਨੇਚਰ ਦਾ, ਜਿਹੜਾ ਸਾਡੇ ਬਜ਼ੁਰਗਾਂ ਨੇ ਖੇਤੀ ਕੀਤੀ ਆ 68 65 ਤੋਂ ਪਹਿਲਾਂ, ਉਹੀ ਆ, ਕੋਈ ਵੱਖਰਾ ਨਹੀਂ। ਪਰ ਇਹਨੂੰ ਸਮਝੀਏ, ਜਿੰਨਾ ਛੇਤੀ ਸਮਝਾਂਗੇ ਉਨਾ ਹੀ ਅਸੀਂ ਆਪਣੇ ਵਾਤਾਵਰਨ ਨੂੰ, ਆਪਣੀ ਸਿਹਤ ਨੂੰ ਬਚਾਵਾਂਗੇ। ਤੇ ਜਿਹੜੀ ਹਰੀ ਕ੍ਰਾਂਤੀ ਖੇਤੀ ਮਾਡਲ ਹੈ, ਉਹਦੇ ਜਿੰਨੀਆਂ ਫਸਲਾਂ ਆਪਾਂ ਕੁਦਰਤੀ ਖੇਤੀ 'ਚ ਕੱਢ ਸਕਦੇ ਹਾਂ। ਜਿਸ ਦਿਨ ਸਾਡੀ ਇਹ ਗੱਲ ਸਾਰੇ ਕਿਸਾਨ ਵੀਰਾਂ ਨੂੰ ਪਤਾ ਲੱਗ ਗਈ, ਜਿਹੜੀ ਇੱਕੋ ਸਮੱਸਿਆ ਨਦੀਨਾਂ ਦੀ, ਉਹ ਵੀ ਕੋਈ ਜ਼ਿਆਦਾ ਮੁਸ਼ਕਲ ਨਹੀਂ, ਉਹ ਵੀ ਕੋਈ ਜੜੀ ਬੂਟੀਆਂ ਨੇ। ਪਰ ਰਿਜ਼ਲਟ ਇੱਥੇ ਵੱਖ-ਵੱਖ ਕਿਸਮ ਦੀਆਂ ਦੇਸੀ ਹਲਦੀਆਂ ਨੇ। ਇਹ ਸਭ ਤੋਂ ਉੱਚੀ ਹਲਦੀ ਸੀਗੀ, ਨੀਵੀਆਂ ਵੀ ਨੇ। ਆਉਣ ਵਾਲੇ ਸਮੇਂ 'ਚ ਆਪਾਂ ਨੀਵੀਆਂ ਹਲਦੀਆਂ ਦੀ ਵੀ ਗੱਲ ਕਰਾਂਗੇ ਕਿ ਉਹ ਸਾਰੀਆਂ ਇੱਕ ਇਨਸਾਨ ਕਿਸਾਨ ਜਿੰਨੀਆਂ 6-6 ਫੁੱਟ ਉੱਚੀਆਂ ਨਹੀਂ ਹੁੰਦੀਆਂ, ਕੋਈ ਨੀਵੀਆਂ ਰਹਿ ਜਾਂਦੀਆਂ ਨੇ। ਪਰ ਹਰੇਕ ਦਾ ਰਿਜ਼ਲਟ ਵੱਖਰਾ ਤੇ ਦੇਖਣ ਨੂੰ ਸੋਹਣੀ ਲੱਗਦੀ ਹੈ ਤੇ ਇੱਕ ਸੁੰਦਰਤਾ ਬਖਸ਼ਦੀ ਹੈ ਵਾਤਾਵਰਨ ਨੂੰ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।